ਤਾਂ ਫਰਾਂਸ ਦੇ ਵਿੱਚ ਜੋ ਜਹਾਜ਼ ਰੋਕਿਆ ਗਿਆ ਸੀ, ਉਸ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ 25 ਯਾਤਰੀਆਂ ਨੇ ਫਰਾਂਸ ਦੇ ਵਿੱਚ ਸ਼ਰਨ ਮੰਗੀ ਹੈ ਤੇ ਦੋ ਲੋਕਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਹੈ ਫਰਾਂਸ ਸਰਕਾਰ ਨੇ। ਤਾਂ ਦੱਸ ਦਈਏ ਕਿ ਅਮਰੀਕਾ ਤੇ ਕੈਨੇਡਾ ਭੇਜੇ ਜਾਣੇ ਸੀ ਇਹ ਯਾਤਰੀ ਤੇ ਬੈਟਰੀ ਹਵਾਈ ਅੱਡੇ ਤੇ ਇਹਨਾਂ ਨੂੰ ਰੋਕ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਜੱਜਾਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਸੀ। ਪਰ ਦੱਸ ਦਈਏ ਕਿ ਇਸ ਦੇ ਵਿੱਚ ਜ਼ਿਆਦਾ ਭਾਰਤੀ ਮੂਲ ਦੇ ਯਾਤਰੀ ਸੀ। ਤਾਂ ਦੱਸ ਦਈਏ ਕਿ ਦੁਬਈ ਤੋਂ ਨਿਕਾਰਾਗੁਆ ਜਾ ਰਹੀ ਸੀ ਇਹ ਫਲਾਈਟ ਤੇ France 'ਚ ਰੋਕੇ ਜਹਾਜ਼ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਜਹਾਜ਼ ਰਾਹੀਂ 276 ਯਾਤਰੀ ਜਿਹੜੇ ਆ ਭਾਰਤ ਪਹੁੰਚ ਚੁੱਕੇ ਆ। ਜੀ ਹਾਂ, ਦੱਸ ਦਈਏ ਕਿ 25 ਯਾਤਰੀਆਂ ਨੇ ਫਰਾਂਸ ਦੇ ਵਿੱਚ ਸ਼ਰਨ ਮੰਗ ਲਈ ਔਰ ਦੋ ਲੋਕਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਵੀਰਵਾਰ ਨੂੰ ਇਹ ਜਹਾਜ਼ ਰੋਕਿਆ ਜਾਂਦਾ ਹੈ। ਜਿਵੇਂ ਇਹ ਜਹਾਜ਼ ਰੋਕਿਆ ਜਾਂਦਾ ਤਾਂ ਉਸ ਤੋਂ ਬਾਅਦ ਮਨੁੱਖੀ ਤਸਕਰੀ ਦੇ ਇਲਜ਼ਾਮ ਲੱਗਦੇ ਆ, ਜਿਸ ਤੋਂ ਬਾਅਦ ਪੁੱਛਗਿੱਛ ਕੀਤੀ ਜਾਂਦੀ ਹੈ ਜੱਜਾਂ ਦੇ ਵੱਲੋਂ। ਚਾਰ ਜੱਜਾਂ ਦਾ ਪੈਨਲ ਬਿਠਾਇਆ ਜਾਂਦਾ ਹੈ ਜਿਨ੍ਹਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਵੱਡੀ ਅਪਡੇਟ ਆ ਰਹੀ ਹੈ, ਕਿਉਂਕਿ ਕੱਲ ਜਹਾਜ਼ ਦੀ ਉਡਾਨ ਦੇ ਲਈ ਪਰਮਿਸ਼ਨ ਦੇ ਦਿੱਤੀ ਸੀ, ਪਰ ਅੱਜ ਜਿਹੜਾ ਇਹ ਜਹਾਜ਼ ਦੀ ਉਡਾਨ ਭਾਰਤ ਨੂੰ ਕਰ ਦਿੱਤੀ ਗਈ ਹੈ ਤਾਂ ਕਿ ਜਹਾਜ਼ ਰਾਹੀਂ 276 ਯਾਤਰੀ ਭਾਰਤ ਪਹੁੰਚ ਸਕਣ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ 25 ਯਾਤਰੀਆਂ ਨੇ ਫਰਾਂਸ ਦੇ ਵਿੱਚ ਸ਼ਰਨ ਮੰਗ ਰਹੀ ਹੈ ਤੇ ਦੋ ਲੋਕਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਫਰਾਂਸ ਸਰਕਾਰ। ਅਮਰੀਕਾ ਤੇ ਕੈਨੇਡਾ ਭੇਜੇ ਜਾਣੇ ਸੀ ਇਹ ਸਾਰੇ ਯਾਤਰੀ। ਤਾਂ ਦੱਸ ਦਈਏ ਕਿ ਵੈਟਰੀ ਹਵਾਈ ਅੱਡੇ ਤੇ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਤਾਂ ਦੱਸ ਦਈਏ ਕਿ ਅਮਰੀਕਾ ਤੇ ਕੈਨੇਡਾ ਭੇਜੇ ਜਾਣੇ ਸੀ ਇਹ ਯਾਤਰੀ ਤੇ ਬੈਟਰੀ ਹਵਾਈ ਅੱਡੇ ਤੇ ਇਹਨਾਂ ਨੂੰ ਰੋਕ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਜੱਜਾਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਸੀ। ਪਰ ਦੱਸ ਦਈਏ ਕਿ ਇਸ ਦੇ ਵਿੱਚ ਜ਼ਿਆਦਾ ਭਾਰਤੀ ਮੂਲ ਦੇ ਯਾਤਰੀ ਸੀ। ਤਾਂ ਦੱਸ ਦਈਏ ਕਿ ਦੁਬਈ ਤੋਂ ਨਿਕਾਰਾਗੁਆ ਜਾ ਰਹੀ ਸੀ ਇਹ ਫਲਾਈਟ ਤੇ ਫਰਾਂਸ 'ਚ ਰੋਕੇ ਜਹਾਜ਼ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਜਹਾਜ਼ ਰਾਹੀਂ 276 ਯਾਤਰੀ ਜਿਹੜੇ ਆ ਭਾਰਤ ਪਹੁੰਚ ਚੁੱਕੇ ਆ। ਜੀ ਹਾਂ, ਦੱਸ ਦਈਏ ਕਿ 25 ਯਾਤਰੀਆਂ ਨੇ ਫਰਾਂਸ ਦੇ ਵਿੱਚ ਸ਼ਰਨ ਮੰਗ ਲਈ ਔਰ ਦੋ ਲੋਕਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਵੀਰਵਾਰ ਨੂੰ ਇਹ ਜਹਾਜ਼ ਰੋਕਿਆ ਜਾਂਦਾ ਹੈ। ਜਿਵੇਂ ਇਹ ਜਹਾਜ਼ ਰੋਕਿਆ ਜਾਂਦਾ ਤਾਂ ਉਸ ਤੋਂ ਬਾਅਦ ਮਨੁੱਖੀ ਤਸਕਰੀ ਦੇ ਇਲਜ਼ਾਮ ਲੱਗਦੇ ਆ, ਜਿਸ ਤੋਂ ਬਾਅਦ ਪੁੱਛਗਿੱਛ ਕੀਤੀ ਜਾਂਦੀ ਹੈ ਜੱਜਾਂ ਦੇ ਵੱਲੋਂ। ਚਾਰ ਜੱਜਾਂ ਦਾ ਪੈਨਲ ਬਿਠਾਇਆ ਜਾਂਦਾ ਹੈ ਜਿਨ੍ਹਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਵੱਡੀ ਅਪਡੇਟ ਆ ਰਹੀ ਹੈ, ਕਿਉਂਕਿ ਕੱਲ ਜਹਾਜ਼ ਦੀ ਉਡਾਨ ਦੇ ਲਈ ਪਰਮਿਸ਼ਨ ਦੇ ਦਿੱਤੀ ਸੀ, ਪਰ ਅੱਜ ਜਿਹੜਾ ਇਹ ਜਹਾਜ਼ ਦੀ ਉਡਾਨ ਭਾਰਤ ਨੂੰ ਕਰ ਦਿੱਤੀ ਗਈ ਹੈ ਤਾਂ ਕਿ ਜਹਾਜ਼ ਰਾਹੀਂ 276 ਯਾਤਰੀ ਭਾਰਤ ਪਹੁੰਚ ਸਕਣ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ 25 ਯਾਤਰੀਆਂ ਨੇ ਫਰਾਂਸ ਦੇ ਵਿੱਚ ਸ਼ਰਨ ਮੰਗ ਰਹੀ ਹੈ ਤੇ ਦੋ ਲੋਕਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਫਰਾਂਸ ਸਰਕਾਰ। ਅਮਰੀਕਾ ਤੇ ਕੈਨੇਡਾ ਭੇਜੇ ਜਾਣੇ ਸੀ ਇਹ ਸਾਰੇ ਯਾਤਰੀ। ਤਾਂ ਦੱਸ ਦਈਏ ਕਿ ਵੈਟਰੀ ਹਵਾਈ ਅੱਡੇ ਤੇ ਇਹਨਾਂ ਨੂੰ ਰੋਕਿਆ ਗਿਆ ਸੀ।